ਕਿਸੇ ਇੱਕ ਸ਼ਬਦ ਨੂੰ ਬਾਰ-ਬਾਰ ਰਟਣਾ। ਇੱਕ ਸ਼ਬਦ ਦਾ ਬਾਰ-ਬਾਰ ਰਟਨ ਕਰ ਸਕੀਏ, ਬਹੁਤ ਸਾਰੇ ਸ਼ਬਦਾਂ ਤੋਂ ਪ੍ਰੇਰਣਾ ਲੈਣੀ ਹੈ, ਸਮਰੱਥਾ ਲੈਣੀ ਹੈ, ਤਾਕਤ ਲੈਣੀ ਹੈ। ਅਸੀਂ ਇਸ ਵਾਸਤੇ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ ਤਾਂ ਕਿ ਇੱਕ ਸ਼ਬਦ ਦਾ ਜਾਪ ਕਰ ਸਕੀਏ। ਅਸੀਂ ਇਸ ਵਾਸਤੇ ਸੁਖਮਨੀ ਸਾਹਿਬ ਪੜ੍ਹਦੇ ਹਾਂ ਕਿ ਇੱਕ ਅੱਖਰ ਦਾ ਜਾਪ ਕਰ ਸਕੀਏ। ਅਸੀਂ ਇਸ ਵਾਸਤੇ ਲੰਬੇ ਚੌੜੇ ਕੀਰਤਨ ਸੁਣਦੇ ਹਾਂ ਕਿ ਇੱਕ ਅੱਖਰ ਦਾ ਜਾਪ ਕਰ ਸਕੀਏ। ਅਸੀਂ ਇਸ ਵਾਸਤੇ ਕਥਾ ਸੁਣਦੇ ਹਾਂ ਕਿ ਇੱਕ ਅੱਖਰ ਦਾ ਜਾਪ ਕਰ ਸਕੀਏ। ਤੇ ਜੇ ਇੱਕ ਅੱਖਰ ਦਾ ਜਾਪ ਨਹੀਂ ਕਰ ਸਕਦੇ ਤਾਂ ਸਮਝ ਲਓ ਸਿਰਫ ਰਸਤੇ ਦੀਆਂ ਗੱਲਾਂ ਹੀ ਸੁਣਦੇ ਪਏ ਹਾਂ, ਰਸਤੇ ਤੇ ਚੱਲੇ ਨਹੀਂ। ਉਹ ਮਨੁੱਖ ਰਸਤੇ ਤੇ ਚੱਲ ਪਿਆ ਜਿਸ ਨੇ ਜਾਪ ਆਰੰਭ ਕਰ ਦਿੱਤਾ, ਉਹ ਰਸਤੇ ਤੇ ਚੱਲ ਪਿਆ। ਤੇ ਜੇ ਹੁਣ ਚੱਲ ਪਿਆ ਤੇ ਫਿਰ ਪੜਾਅ ਰਸਤੇ 'ਚ ਆਉਣਗੇ। ਇਹ ਪੜਾਅ ਇੱਕ ਦਿਨ ਵਿੱਚ ਵੀ ਆ ਸਕਦੇ ਨੇ ਔਰ ਇੱਕ ਮਹੀਨਾ ਵੀ ਲੱਗ ਸਕਦਾ ਹੈ, ਇੱਕ ਸਾਲ ਵੀ ਲੱਗ ਸਕਦਾ ਹੈ, ਖਿਮਾ ਕਰਨੀ ਇੱਕ ਜਨਮ ਵੀ ਲੱਗ ਸਕਦਾ ਹੈ, ਕਈ ਜਨਮ ਵੀ ਲੱਗ ਸਕਦਾ ਹੈ, ਪਰ ਅੱਜ ਵੀ ਗੱਲ ਬਣ ਸਕਦੀ ਹੈ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਕਿਉਂਕਿ ਸੁਭਾਵਿਕ ਗੱਲ ਚੱਲ ਪਈ, ਇਸ ਵਾਸਤੇ ਥੋੜਾ ਜਿਹਾ ਮੈਂ ਸਪਸ਼ਟ ਕਰ ਦਿਆਂ। ਜ਼ਿੰਦਗੀ ਨੂੰ ਮਰਿਆਦਾ ਦੇ ਕੇ ਜਿਹੜਾ ਬੰਦਾ ਜਾਪ ਆਰੰਭ ਕਰ ਦਿੰਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ, ਤੇ ਉਹਦੇ 'ਚ ਧਿਆਨ ਜੋੜਨ ਦੀ ਕੋਸ਼ਿਸ਼ ਕਰਦਾ ਹੈ, ਇੱਕਦਮ ਤੇ ਧਿਆਨ ਜੁੜਨਾ ਨਹੀਂ। ਜੈਸੇ ਜੈਸੇ ਧਿਆਨ ਸ਼ਬਦ ਦੇ ਨੇੜੇ ਆਵੇਗਾ, ਨਵੇਂ ਤੋਂ ਨਵੇਂ ਅਨੁਭਵ ਮਨੁੱਖ ਦੇ ਅੰਦਰ ਪੈਦਾ ਹੋਣਗੇ। ਜੈਸੇ ਜੈਸੇ ਸੁਰਤ ਸ਼ਬਦ ਦੇ ਨੇੜੇ ਜਾਂਦੀ ਹੈ, ਅੱਜ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਿਆ, ਇੱਕਦਮ ਇਹ ਸੁਰਤ ਸ਼ਬਦ ਦੇ ਚ ਲੀਨ ਨਹੀਂ ਹੋਣ ਲੱਗੀ। ਜੈਸੇ ਜੈਸੇ ਨੇੜੇ ਜਾਏਗੀ, ਨਵੇਂ ਤੋਂ ਨਵੇਂ ਅਨੁਭਵ ਅੰਦਰ ਪੈਦਾ ਹੋਣਗੇ, ਕੁਝ ਰਸ ਵੀ ਪੈਦਾ ਹੋਵੇਗਾ, ਕੁਝ ਹੋਰ ਗੈਬੀ ਗੱਲਾਂ ਵੀ ਮਨੁੱਖ ਦੇ ਅੰਦਰ ਪ੍ਰਗਟ ਹੋਣਗੀਆਂ। ਪਰ ਇਹ ਚੱਲਣ ਨਾਲ ਹੈ, ਜਿਹੜਾ ਚੱਲੇਗਾ। ਇਹ ਗੱਲ ਵੱਖਰੀ ਹੈ ਕਿ ਕੋਈ ਬਹੁਤ ਤੀਬਰ ਮਿਹਨਤ ਕਰੇ ਤੇ ਗੱਲ ਛੇਤੀ ਵੀ ਬਣ ਸਕਦੀ ਹੈ। ਬਾਬੇ ਫਰੀਦ ਨੇ ਤੇ ਇੱਥੇ ਤੱਕ ਕਹਿ ਦਿੱਤਾ ਹੈ, ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਜੇ ਮਨ ਨੂੰ ਮਛਰਾਣ ਵਾਲੀਆਂ ਵਾਸ਼ਨਾਵਾਂ ਨੂੰ ਤੂੰ ਟਾਕ ਰੋਕ ਦੇਵੇਂ ਤਾਂ ਅੱਜ ਹੀ ਮਿਲਾਪ ਹੈ, ਹੁਣੇ ਹੀ ਮਿਲਾਪ ਹੈ, ਕੱਲ ਤੇ ਗੱਲ ਕਿਉਂ ਛੱਡਦਾ? ਅੱਜ ਹੀ ਰੱਬ ਦਾ ਮਿਲਾਪ। ਜਿਵੇਂ ਪਾਣੀ ਜਿਸ ਵਕਤ ਬੰਦਾ ਪੀਂਦਾ, ਪਿਆਸ ਉਸੇ ਵਕਤ ਬੁਝਦੀ ਹੈ। ਭੋਜਨ ਜਿਸ ਵਕਤ ਖਾਂਦਾ ਹੈ, ਭੁੱਖ ਉਦੋਂ ਹੀ ਮਿਟਦੀ ਹੈ। ਨਾਮ ਜਿਸ ਵਕਤ ਜਪਦਾ ਹੈ, ਫਰੀਦ ਕਹਿੰਦੇ ਪਰਮਾਤਮਾ ਦੀ ਪ੍ਰਾਪਤੀ ਉਸੇ ਵਕਤ ਹੋ ਜਾਂਦੀ ਹੈ, ਉਸੇ ਵਕਤ। ਆਜ ਮਿਲਾਵਾ, ਕੱਲ ਪਰਸੋਂ ਤੇ ਗੱਲ ਨਹੀਂ, ਪਿਛਲੇ ਜਨਮ ਤੇ ਗੱਲ ਨਹੀਂ, ਅੱਜ ਹੋਣਾ।
ਬਾਬੇ ਫਰੀਦ ਦੀ ਬਾਣੀ ਦੇ ਵਿੱਚੋਂ ਉਹਨਾਂ ਦੀ ਇਹ ਪੰਕਤੀ ਬੜੀ ਕੀਮਤੀ ਪੰਕਤੀ ਹੈ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜੜੀਆਂ। ਜੇ ਤੂੰ ਮਨ ਨੂੰ ਮਛਰਾਣ ਵਾਲੀਆਂ ਕੂੰਜਾਂ ਨੂੰ, ਵਾਸਨਾਵਾਂ ਨੂੰ ਰੋਕ ਸਕੇ, ਟਾਕ ਸਕੇ, ਤਾਂ ਅੱਜ ਹੀ ਮਿਲਾਪ ਹੈ, ਹੁਣੇ ਹੀ ਮਿਲਾਪ ਹੈ, ਹੁਣੇ ਹੀ ਰਸ ਮਾਨ ਲੈ। ਕੱਲ ਤੇ ਕਿਉਂ ਛੱਡਦਾ, ਪਰਸੋਂ ਤੇ ਕਿਉਂ ਛੱਡਦਾ? ਦਰਅਸਲ ਮਨੁੱਖ ਧਰਮ ਦੇ ਮਾਰਗ ਤੇ ਆਲਸੀ ਹੈ, ਤੇ ਧਰਮ ਦੇ ਮਾਰਗ ਤੇ ਸਭ ਤੋਂ ਵੱਡੀ ਜਿਹੜੀ ਕਠਿਨਾਈ ਹੈ ਉਹ ਚੜ੍ਹਨਾ ਹੈ। ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਜ਼ਮੀਨੀ ਰਸਤਾ ਨਹੀਂ, ਪਹਾੜੀ ਰਸਤਾ। ਤੋ ਪਹਾੜੀ ਰਸਤਾ ਹੋਣ ਕਰਕੇ ਮਨੁੱਖ ਥੱਕਦਾ ਹੈ, ਥੱਕਣ ਕਰਕੇ ਰੁਕਦਾ ਹੈ, ਤੇ ਕਈ ਦਫਾ ਐਸਾ ਰੁਕਦਾ ਫਿਰ ਚੱਲਣਾ ਹੀ ਭੁੱਲ ਜਾਂਦਾ ਹੈ। ਬੜੇ ਬੜੇ ਗੁਰਮੁਖ ਗੁਰਸਿੱਖ ਮੁੜ ਗਏ, ਚੰਗੇ ਚੰਗੇ ਨਿਤਨੇਮੀਆਂ ਨੇ ਨਿਤਨੇਮ ਛੱਡ ਦਿੱਤਾ, ਚੰਗੇ ਚੰਗੇ ਸਰੋਤਿਆਂ ਨੇ ਸੁਣਨਾ ਛੱਡ ਦਿੱਤਾ। ਮੈਂ ਐਸਾ ਦੇਖਿਆ, ਪਰ ਕਈ ਅਗਾਂਹ ਵੀ ਵੱਧ ਗਏ। ਰਸਤਾ ਪਹਾੜੀ ਹੈ, ਹਰ ਇੱਕ ਦੀ ਹਿੰਮਤ ਨਹੀਂ ਪੈਂਦੀ। ਜ਼ਿੰਦਗੀ ਨੂੰ ਵਿਧਾਨ ਦੇ ਕੇ ਜਿਹੜਾ ਮਨੁੱਖ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ, ਫਰੀਦ ਦੇ ਕਹਿੰਦੇ ਨੇ ਕੋਈ ਬਹੁਤ ਦਿਨ ਨਹੀਂ ਲੱਗਣਗੇ, ਅੱਜ ਹੀ, ਹੁਣੇ ਹੀ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚੰਦਣੀਆਂ। ਐਸਾ ਤੇ ਹੋ ਸਕਦਾ ਬੂਟਾ ਤੂੰ ਕੋਈ ਅੱਜ ਲਾਵੇਂ ਤੇ ਫਲ ਤੈਨੂੰ 2-4 ਸਾਲ ਬਾਅਦ ਮਿਲਣ, ਔਰ ਉਡੀਕਣਾ ਪੈਂਦਾ ਹੈ। 4 ਸਾਲ 5 ਸਾਲ ਬਾਅਦ ਦਰਖਤ ਨੂੰ ਫਲ ਲੱਗਣਗੇ। ਕੋਈ ਫਸਲ ਬੀਜੀ ਹੈ, 2-4 ਮਹੀਨੇ ਉਡੀਕਣਾ ਪਏਗਾ ਫਲ ਨੂੰ। ਫਰੀਦ ਕਹਿੰਦੇ ਅੱਜ ਹੀ ਗੱਲ ਬਣ ਸਕਦੀ, ਅੱਜ ਤੋਂ ਜਪ ਅੱਜ ਹੀ ਬਣੇਗੀ। ਔਰ ਫਿਰ ਮੈਂ ਅਰਜ਼ ਕਰਾਂ, ਇਹਨੂੰ ਕਿਧਰੇ ਕਵਿਤਾ ਸ਼ਾਇਰਾਨਾ ਤਖਯਲ ਨਾ ਸਮਝ ਲੈਣਾ, ਇਹ ਕਵੀ ਦੀ ਕਲਪਨਾ ਨਹੀਂ। ਜੋ ਸੋਚ ਕੇ ਗੱਲ ਆਖੀ ਜਾਏ, ਸਿਰਫ ਸੋਚ ਕੇ, ਉਹ ਤੇ ਕਲਪਨਾ ਹੋ ਸਕਦੀ ਹੈ, ਪਰ ਜਿਹੜੀ ਗੱਲ ਆਤਮਾ ਦੇ ਗਹਿਰੇ ਤਲ ਤੋਂ ਨਿਕਲਦੀ, ਉਹ ਕਲਪਨਾ ਨਹੀਂ ਹੁੰਦੀ, ਉਹ ਤਖਯਲ ਨਹੀਂ ਹੁੰਦਾ, ਉਹ ਸਚਾਈ ਹੁੰਦੀ ਹੈ। ਮਹਾਪੁਰਸ਼ ਜੋ ਕੁਝ ਕਹਿੰਦੇ ਨੇ ਉਹ ਸੋਚ ਕੇ ਨਹੀਂ ਕਹਿੰਦੇ। ਇਤਨੀ ਮੈਂ ਅਰਜ਼ ਕਰਦੇ ਹਾਂ, ਮੈਂ ਤੁਹਾਨੂੰ ਕਥਾ ਸੁਣਾਵਾਂ, ਮੇਰੇ ਕੋਲ ਵਸੀਲੇ ਨੇ, ਮੈਂ ਪੜ੍ਹ ਕੇ ਸੁਣਾਵਾਂਗਾ, ਸੋਚ ਕੇ ਸੁਣਾਵਾਂਗਾ, ਹੋਰ ਤੇ ਮੇਰੇ ਕੋਲ ਵਸੀਲਾ ਕੋਈ ਨਹੀਂ, ਜਾਂ ਸੁਣ ਕੇ ਸੁਣਾਵਾਂਗਾ। ਮਨੁੱਖ ਕੋਲ ਜਿਤਨੀ ਜਾਣਕਾਰੀ ਹੈ, ਜਾਂ ਉਹ ਸੁਣਦਾ ਹੈ, ਜਾਂ ਉਹ ਪੜ੍ਹਦਾ ਹੈ, ਜਾਂ ਉਹ ਸੋਚਦਾ ਹੈ, ਸਵੈਮ ਵਿਚਾਰ ਕਰਦਾ ਹੈ। ਇਸ ਤੋਂ ਬਿਨਾਂ ਹੋਰ ਕੋਈ ਤਰੀਕਾ ਹੀ ਨਹੀਂ ਗੱਲ ਕਰਨ ਦਾ।
ਸਤਿਗੁਰ ਦੀ ਬਾਣੀ ਕਹਿੰਦੀ ਜਿਹੜੇ ਭਗਤ ਨੇ, ਜਿਹੜੇ ਸੰਤ ਨੇ, ਜਿਹੜੇ ਪਰਮ ਪੁਰਖ ਨੇ, ਉਹ ਪੜ੍ਹ ਕੇ ਗੱਲ ਨਹੀਂ ਕਹਿੰਦੇ, ਸੁਣ ਕੇ ਵੀ ਨਹੀਂ ਕਹਿੰਦੇ, ਸੋਚ ਕੇ ਵੀ ਨਹੀਂ ਕਹਿੰਦੇ। ਫਿਰ ਕਿਸ ਤਰ੍ਹਾਂ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਸੰਤਨ ਕੀ ਸੁਨ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਜੋ ਵੇਖਿਆ ਤੇ ਕਹਿ ਦਿੰਦਾ, ਸਿਰਫ ਸੁਣਨ ਨਾਲ ਉਹ ਨਹੀਂ ਕਹਿੰਦੇ। ਅਸੀਂ ਤੁਸੀਂ ਸਟੇਜ ਤੋਂ ਜੋ ਕੁਝ ਵੀ ਬੋਲਾਂਗੇ, ਕੁਝ ਪੜ੍ਹਿਆ ਤੇ ਸੁਣਾ ਦਿੱਤਾ, ਕੁਝ ਸੁਣਿਆ ਤੇ ਦੂਜੇ ਨੂੰ ਕਹਿ ਦਿੱਤਾ, ਕੁਝ ਸੋਚਿਆ ਤੇ ਆਪਣੇ ਵਿਚਾਰ ਦੂਜੇ ਦੀ ਝੋਲੀ 'ਚ ਪਾ ਦਿੱਤੇ ਨੇ। ਪਰ ਕਹਿੰਦੇ ਨੇ ਭਗਤ ਐਸਾ ਨਹੀਂ ਕਰਦਾ, ਜੋ ਵੇਖਿਆ, ਜੋ ਰਸ ਮਾਣਿਆ ਫਿਰ ਕਿਹਾ। ਇਸ ਵਾਸਤੇ ਆਮ ਕਥਾ ਕਹਾਣੀਆਂ 'ਚ ਤੇ ਭਗਤਾਂ ਦੀ ਕਥਾ ਕਹਾਣੀਆਂ 'ਚ ਬਹੁਤ ਅੰਤਰ ਹੈ। ਕਿਹੜਾ ਐਸਾ ਗੁਰਦੁਆਰਾ ਹੈ ਜਿੱਥੇ ਕਥਾ ਨਹੀਂ ਹੁੰਦੀ? ਬਥੇਰੀ ਥਾਵਾਂ ਤੇ ਹੁੰਦੀ, ਗੱਲ ਨਹੀਂ ਬਣਦੀ। ਔਰ ਮੇਰੀ ਜ਼ਿੰਦਗੀ ਦਾ ਇਹ ਤਜਰਬਾ ਹੈ ਕਿ ਜਿਹੜੀ ਗੱਲ ਸੁਣ ਕੇ ਆਖੀ ਜਾਏ ਉਹ ਕੰਨਾਂ ਤੱਕ ਪਹੁੰਚਦੀ ਹੈ, ਜਿਹੜੀ ਗੱਲ ਸੋਚ ਕੇ ਆਖੀ ਜਾਏ ਦਿਮਾਗ ਤੱਕ ਪਹੁੰਚਦੀ ਹੈ, ਪਰ ਜਿਹੜੀ ਗੱਲ ਆਤਮਾ ਚੋਂ ਨਿਕਲਦੀ ਹੈ ਉਹੀ ਆਤਮਾ ਤੱਕ ਪਹੁੰਚਦੀ ਹੈ, ਦੂਜੀ ਨਹੀਂ ਪਹੁੰਚਦੀ। ਕਿਉਂਕਿ ਗੱਲ ਦੇ ਪਿੱਛੇ ਜ਼ੋਰ ਹੀ ਨਹੀਂ, ਕਿੱਥੇ ਪਹੁੰਚੇ। ਸਿਰਫ ਸੁਣੀ ਤੇ ਕਹਿ ਦਿੱਤੀ ਹੈ, ਅਗਲਿਆਂ ਦੇ ਕੰਨਾਂ ਤੱਕ ਹੀ ਪਹੁੰਚੇਗੀ, ਅੱਗੇ ਨਹੀਂ ਜਾਵੇਗੀ, ਜ਼ੋਰ ਹੀ ਕੋਈ ਨਹੀਂ ਉਹਦੇ 'ਚ। ਔਰ ਜਿਹੜੀ ਗੱਲ ਸਿਰਫ ਸੋਚੀ ਹੈ, ਦਿਮਾਗੀ ਮਿਹਨਤ ਹੈ, ਅਗਲੇ ਦੇ ਦਿਮਾਗ ਤੱਕ ਪਹੁੰਚੇਗੀ, ਇਸ ਤੋਂ ਅੱਗੇ ਨਹੀਂ ਜਾਏਗੀ। ਧਰਮ ਕੋਈ ਦਿਮਾਗੀ ਮਸਲਾ ਨਹੀਂ ਹੈ, ਇਤਨੀ ਮੈਂ ਅਰਜ਼ ਕਰ ਦਿਆਂ। ਸਿਰਫ ਦਿਮਾਗ ਤੱਕ ਗੱਲ ਪਹੁੰਚੇਗੀ, ਬੰਦੇ ਦੀ ਜਾਣਕਾਰੀ ਵੱਧ ਜਾਏਗੀ, ਵੱਧ ਤੋਂ ਵੱਧ ਬੰਦਾ ਪੰਡਿਤ ਬਣ ਜਾਏਗਾ, ਸਿਆਣਾ ਬਣ ਜਾਏਗਾ, ਹੋਰ ਤੇ ਕੁਝ ਨਹੀਂ। ਲੇਕਿਨ ਧਰਮ ਨਾਮ ਰਸ ਸਿਆਣਪ ਨਾਲ ਨਹੀਂ ਮਿਲਦਾ। ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨ ਕਾਮ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਗੱਲ ਨਹੀਂ ਬਣਦੀ। ਜਿਹੜੀ ਗੱਲ ਦਿਲ ਦੀ ਗਹਿਰਾਈ ਚੋਂ ਨਿਕਲਦੀ ਏ ਉਹੀ ਦਿਲ ਤੱਕ ਪਹੁੰਚਦੀ ਏ। ਤੇ ਦਿਲ ਤੋਂ ਕਿਹੜੀ ਗੱਲ ਨਿਕਲਦੀ ਏ? ਜਿਸ ਨੂੰ ਦਿਲ ਮੰਨੇ, ਜੋ ਦਿਲ ਦੇ ਵਿੱਚ ਵਸ ਗਈ ਏ। ਇਸ ਨੂੰ ਸਵੈਮ ਇਕਬਾਲ ਨੇ ਵੀ ਮੰਨਿਆ ਕਿ ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪ੍ਰਵਾਜ਼ ਮਗਰ ਰੱਖਤੀ ਹੈ। ਜਿਹੜੀ ਗੱਲ ਗਹਿਰੇ ਤਲ ਚੋਂ ਆਤਮਾ ਚੋਂ ਨਿਕਲੇਗੀ, ਮੁਹੰਮਦ ਇਕਬਾਲ ਕਹਿੰਦਾ ਜ਼ਰੂਰ ਰੂਹ ਤੱਕ ਪਹੁੰਚੇਗੀ, ਜ਼ਰੂਰ ਆਤਮਾ ਤੱਕ ਪਹੁੰਚੇਗੀ। ਜੋ ਜ਼ਬਾਨ ਚੋਂ ਨਿਕਲੀ ਹੈ ਕੰਨਾਂ ਤੱਕ ਪਹੁੰਚੇਗੀ।
ਜੋ ਦਿਮਾਗ ਚੋਂ ਨਿਕਲੀ ਹੈ ਦਿਮਾਗ ਤੱਕ ਪਹੁੰਚੇਗੀ, ਔਰ ਜੋ ਦਿਲ ਚੋਂ ਨਿਕਲੀ ਹੈ ਦਿਲ ਤੱਕ ਪਹੁੰਚੇਗੀ। ਤਾਂ ਮੈਂ ਦੇਖਦਾ ਗੱਲ ਦਿਲ ਤੱਕ ਨਹੀਂ ਪਹੁੰਚਦੀ। ਮੈਂ ਲਗਾਤਾਰ ਹਿੰਦੁਸਤਾਨ ਦੇ ਕਈ ਸ਼ਹਿਰਾਂ 'ਚ 20 ਸਾਲ ਤੋਂ ਲਗਾਤਾਰ ਜਾ ਰਿਹਾ, ਕਈ ਸ਼ਹਿਰ ਐਸੇ ਵੀ ਨੇ, ਤੇ ਮੈਂ ਕੋਈ ਪਲਟਾ ਨਹੀਂ ਦੇਖਦਾ, ਤਬਦੀਲੀ ਨਹੀਂ ਦੇਖਦਾ। ਉਹਦੇ 'ਚ ਮੈਨੂੰ ਕੁਛ ਆਪਣੀ ਖਾਮੀ ਵੀ ਦਿਸਦੀ ਹੈ ਕਿ ਜ਼ਬਾਨ 'ਚੋਂ ਗੱਲ ਨਿਕਲਦੀ ਹੈ, ਕੰਨਾਂ ਤੱਕ ਪਹੁੰਚਦੀ ਹੈ, ਸਿਰਫ ਕੰਨਾਂ ਤੱਕ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ। ਔਰ ਸਾਹਿਬਾਂ ਦੀ ਇਹ ਬਾਣੀ ਦਾ ਫੈਸਲਾ ਕਿ ਜੋ ਸੰਤ ਜਨ ਨੇ, ਸੰਤਨ ਕੀ ਸੁਨ ਸਾਚੀ ਸਾਖੀ, ਸੋ ਬੋਲੇ ਜੋ ਪੇਖੇ ਆਖੀ। ਜੋ ਵੇਖਿਆ ਰੱਬ ਨੂੰ ਵੈਸਾ ਬਿਆਨ ਪਏ ਕਰਦੇ, ਵੈਸਾ ਉਹ ਕਹਿੰਦੇ ਪਏ, ਵੇਖ ਕੇ ਕਹਿੰਦੇ ਪਏ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਹੁਣ ਜਿਸ ਉੱਚੇ ਮੋਹਨ ਨੂੰ ਵੇਖਿਆ ਗੁਰੂ ਅਰਜਨ ਦੇਵ ਜੀ ਨੇ, ਉਹਦੀ ਉਹ ਗੱਲ ਪਏ ਕਰਦੇ ਨੇ, ਵੇਖ ਕੇ ਕਹਿੰਦੇ ਪਏ। ਉਹ ਗੱਲ ਬੜੀ ਗਹਿਰੇ ਤਲ ਚੋਂ ਨਿਕਲੇਗੀ, ਦਿਲ ਚੋਂ ਨਿਕਲੇਗੀ। ਪਰ ਜਿਸ ਨੂੰ ਹੁਣ ਸਿਰਫ ਪੜ੍ਹਿਆ, ਸਿਰਫ ਸੁਣਿਆ, ਉਹ ਗੱਲ ਦਿਲ ਚੋਂ ਨਹੀਂ ਨਿਕਲ ਸਕਦੀ। ਲੱਖ ਵੀ ਕੋਸ਼ਿਸ਼ ਕਰੀਏ ਦਿਲ ਚੋਂ ਨਹੀਂ ਨਿਕਲੇਗੀ, ਕਿਉਂਕਿ ਵੇਖਿਆ ਹੀ ਨਹੀਂ, ਉਹਨੂੰ ਸਮਝਿਆ ਹੀ ਨਹੀਂ, ਜਾਣਿਆ ਹੀ ਨਹੀਂ, ਉਹਦਾ ਰਸ ਹੀ ਨਹੀਂ ਮਾਣਿਆ, ਪੜ੍ਹਿਆ, ਸੁਣਿਆ। ਤੋ ਇਸ ਤਰੀਕੇ ਦੀਆਂ ਧੂਆਂਧਾਰ ਤਕਰੀਰਾਂ ਸਮੁੱਚੇ ਜਗਤ ਦੇ ਚੱਲ ਰਹੀਆਂ ਨੇ। ਕਿਧਰੇ ਮੌਲਵੀ ਫਾਜ਼ਿਲ ਪਏ ਬੋਲਦੇ ਨੇ, ਕਿਧਰੇ ਪੰਡਤ ਪਏ ਬੋਲਦੇ ਨੇ, ਕਿਧਰੇ ਗਿਆਨੀ ਪਏ ਬੋਲਦੇ ਨੇ। ਗੱਲ ਕੰਨਾਂ ਤੱਕ ਪਹੁੰਚਦੀ ਹੈ, ਦਿਮਾਗ ਤੱਕ ਪਹੁੰਚਦੀ ਹੈ, ਅੱਗੇ ਨਹੀਂ ਜਾਂਦੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਕਬਾਲ ਕਹਿੰਦਾ ਹੈ ਜਿਹੜੀ ਗੱਲ ਦਿਲ ਚੋਂ ਨਿਕਲਦੀ ਉਸ ਦੇ ਵਿੱਚ ਉਡਾਰੀ ਹੈ, ਪ੍ਰਵਾਜ਼ ਹੈ, ਉਡਾਨ ਹੈ, ਬੜੀ ਉੱਚੀ ਜਾਂਦੀ ਹੈ। ਭਾਵੇਂ ਪੰਖ ਨਹੀਂ ਪਰ ਉਹਦੇ 'ਚ ਉੱਡਣ ਦੀ ਸ਼ਕਤੀ ਹੈ। ਦਿਲ ਚੋਂ ਜੋ ਨਿਕਲੀ ਹੈ ਬੜੀ ਤਾਜ਼ਗੀ ਹੋਵੇਗੀ ਉਹਦੇ 'ਚ, ਬੜੀ ਤਾਕਤ ਹੋਵੇਗੀ। ਇਹ ਅਸੀਂ ਦੇਖਦੇ ਹਾਂ ਕਿ ਇੱਕ ਸ਼ਬਦ ਗਾਇਨ ਕੀਤਾ ਹੈ ਗੁਰੂ ਨਾਨਕ ਨੇ, ਔਰ ਜਿਹੜਾ ਠੱਗ ਸੀ ਸੱਜਣ, ਸੱਜਣ ਹੋ ਗਿਆ, ਠੱਗੀ ਗਈ। ਗੁਰੂ ਨਾਨਕ ਨੇ ਇਸ ਸ਼ਬਦ ਦੇ ਸਾਫ਼ ਕਹਿ ਦਿੱਤਾ ਹੈ, ਐ ਸੱਜਣ ਤੂੰ ਠੱਗੀ ਜ਼ਰੂਰ ਕਰ, ਪਰ ਸੱਜਣ ਬਣ ਕੇ ਠੱਗੀ ਨਾ ਕਰ। ਠੱਗ ਬਣ ਕੇ ਠੱਗੀ ਕਰ, ਸੱਜਣ ਬਣ ਕੇ ਕਿਉਂ ਠੱਗੀ ਕਰਦਾ? ਜਦ ਤੂੰ ਸੱਜਣ ਬਣ ਕੇ ਠੱਗੀ ਕਰਦਾ ਹੈ, ਬਹੁਤੇ ਤੇਰੇ ਕਾਬੂ 'ਚ ਆ ਜਾਂਦੇ ਨੇ, ਤੂੰ ਬਹੁਤਿਆਂ ਨੂੰ ਪਕੜ ਲੈਣਾ। ਠੱਗ ਬਣ ਕੇ ਠੱਗੀ ਕਰ, ਕੋਈ ਹਰਜ ਨਹੀਂ, ਸੱਜਣ ਬਣ ਕੇ ਠੱਗੀ ਨਾ ਕਰ। ਸ਼ਬਦ ਚੋਟ ਕਰ ਗਿਆ, ਦਿਲ ਤੱਕ ਪਹੁੰਚ ਗਈ ਗੱਲ ਸੱਜਣ ਦੇ। ਹਜ਼ਾਰਾਂ ਕੋਲ ਉਸਨੇ ਮੌਲਵੀ ਫਾਜ਼ਿਲ ਤੇ ਪੰਡਤਾਂ ਕੋਲ ਗੱਲ ਸੁਣੀ ਸੀ, ਆਪ ਵੀ ਪੰਡਤ ਸੀ, ਆਪ ਵੀ ਧਰਮ ਦਾ ਬਹੁਤ ਅੱਛਾ ਵਕਤਾ ਸੀ, ਪਰ ਅੱਜ ਕੋਈ ਐਸੇ ਬਚਨ ਕੰਨਾਂ ਦੇ ਚ ਪਏ ਜੋ ਦਿਲ ਚੋਂ ਨਿਕਲੇ ਸਨ, ਦਿਲ ਤੱਕ ਪਹੁੰਚ ਗਏ।
ਕਈ ਕਤਲ ਕੀਤੇ ਇਸਨੇ, ਕਈ ਡਾਕੇ ਮਾਰੇ, ਕਦਮਾਂ ਦੇ ਉੱਤੇ ਸਿਰ ਪਿਆ ਰੱਖਦਾ ਹੈ ਇਹ ਸੱਜਣ। ਕਹਿੰਦਾ ਬਾਬਾ ਭੁੱਲਾਂ ਹੋ ਗਈਆਂ, ਬਹੁਤ ਗਲਤੀਆਂ ਹੋਈਆਂ। ਗੱਲ ਉਹੀ ਗੁਰੂ ਨਾਨਕ ਨੇ ਕਹੀ ਜੋ ਆਮ ਲੋਕੀ ਕਹਿੰਦੇ ਸਨ, ਪਰ ਜੋ ਆਮ ਲੋਕੀ ਕਹਿੰਦੇ ਸਨ ਉਹ ਜ਼ਬਾਨ ਚੋਂ ਨਿਕਲਦੀ ਸੀ, ਦਿਮਾਗ ਚੋਂ ਨਿਕਲਦੀ ਸੀ। ਅੱਜ ਕਿਸੇ ਐਸੇ ਪੁਰਸ਼ ਨੇ ਗੱਲ ਆਖੀ ਜੋ ਦਿਲ ਚੋਂ ਨਿਕਲੀ ਸੀ, ਤੋ ਸੱਜਣ ਬਦਲ ਗਏ। ਉਹ ਰਾਖਸ਼ ਜੋ ਆਦਮਖੋਰ ਬਣ ਗਿਆ ਸੀ, ਬੰਦਿਆਂ ਦਾ ਮਾਸ ਖਾਂਦਾ ਸੀ, ਕੌਡਾ ਰਾਖਸ਼, ਮਨੁੱਖ ਦਾ ਮਾਸ ਖਾਣ ਦੀ ਆਦਤ ਪੈ ਚੁੱਕੀ ਸੀ, ਅਘੋਰੀ ਸਾਧੂ। ਬਾਬੇ ਦੇ ਚੰਦ ਬਚਨ ਸੁਣੇ, ਜ਼ਿੰਦਗੀ ਬਦਲ ਗਈ, ਜੀਵਨ ਬਦਲ ਗਿਆ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ। ਤੋ ਖੈਰ ਦਿਲ ਤੋਂ ਉਹੀ ਗੱਲ ਨਿਕਲੇਗੀ ਜੋ ਦਿਲ ਦੇ ਵਿੱਚ ਵਸੀ ਹੈ, ਤੇ ਦਿਲ ਵਿੱਚ ਉਹੀ ਗੱਲ ਵਸਦੀ ਹੈ ਜਿਹਨੂੰ ਦਿਲ ਪਕੜਦਾ ਹੈ, ਜਿਹਨੂੰ ਦਿਲ ਮੰਨਦਾ ਹੈ। ਜਿਹਨੂੰ ਮੰਨੇ ਨਾ ਕਿਸ ਤਰ੍ਹਾਂ ਵਸੇਗੀ। ਇਸ ਵਾਸਤੇ ਮੇਰੀ ਜ਼ਿੰਦਗੀ ਦਾ ਇਹ ਅਨੁਭਵ ਹੈ ਕਿ ਜਿਹੜੀ ਗੱਲ ਜ਼ਬਾਨ ਚੋਂ ਨਿਕਲੇਗੀ ਉਹ ਮਨੁੱਖ ਦੀ ਆਤਮਾ ਨੂੰ ਤਬਦੀਲ ਨਹੀਂ ਕਰ ਸਕਦੀ, ਕਤਈ ਨਹੀਂ ਕਰੇਗੀ, ਉਹ ਕੰਨਾਂ ਤੱਕ ਪਹੁੰਚੇਗੀ। ਔਰ ਜਿਹੜੀ ਗੱਲ ਦਿਮਾਗ ਚੋਂ ਨਿਕਲੇਗੀ, ਦਿਮਾਗ ਜਿਹੜੀ ਸੋਚ ਹੈ, ਸਿਰਫ ਖੁਦ ਵਿਚਾਰਿਆ ਹੈ, ਸੋਚਿਆ, ਉਹ ਅਗਲੇ ਦੇ ਦਿਮਾਗ ਤੱਕ ਪਹੁੰਚੇਗੀ। ਪਰ ਜਿਹੜੀ ਗੱਲ ਦਿਲ ਚੋਂ ਨਿਕਲਦੀ ਹੈ ਉਹ ਦਿਲ ਤੱਕ ਪਹੁੰਚਦੀ ਹੈ, ਤੇ ਦਿਲ ਤੋਂ ਨਿਕਲੀ ਹੋਈ ਗੱਲ ਕਦੀ ਪੁਰਾਣੀ ਨਹੀਂ ਹੁੰਦੀ। ਇਹ ਵੀ ਮੈਂ ਅਰਜ਼ ਕਰਦਾ, ਕਵਿਤਾਵਾਂ ਪੁਰਾਣੀਆਂ ਹੋ ਜਾਂਦੀਆਂ ਨੇ। ਕਿਸੇ ਇੱਕ ਕਵੀ ਦੀ ਕਵਿਤਾ ਇੱਕ ਦਫਾ ਸੁਣੋ ਤੇ ਇਹ ਜੋ ਤੁਹਾਨੂੰ ਦੁਬਾਰਾ ਸੁਣਾਉਣ ਲੱਗੇ ਤਾਂ ਇਤਨੀ ਲਗਨ ਨਾਲ ਤੁਸੀਂ ਨਹੀਂ ਸੁਣ ਸਕੋਗੇ, ਤੇ ਜੇ ਕਿਧਰੇ ਦੁਬਾਰਾ ਸੁਣਾਉਣ ਲੱਗੇ ਤੇ ਹੋ ਸਕਦਾ ਤੁਸੀਂ ਉੱਠ ਕੇ ਵੀ ਚਲੇ ਜਾਓ। ਪਰ ਬਾਬੇ ਦੀ ਬਾਣੀ ਪੁਰਾਣੀ ਨਹੀਂ ਹੁੰਦੀ, ਇਹ ਦਿਲ ਚੋਂ ਨਿਕਲੀ ਹੋਈ ਗੱਲ ਹੈ, ਆਤਮਾ ਦੇ ਗਹਿਰੇ ਤਲ ਚੋਂ ਨਿਕਲੀ ਹੋਈ ਗੱਲ ਹੈ। ਰੱਬ ਨਹੀਂ ਪੁਰਾਣਾ ਹੁੰਦਾ, ਆਤਮਾ ਕਤਈ ਨਹੀਂ ਪੁਰਾਣੀ ਹੁੰਦੀ, ਤੇ ਆਤਮਾ ਦੇ ਤਲ ਚੋਂ ਨਿਕਲੇ ਹੋਏ ਗੀਤ ਕਦੀ ਪੁਰਾਣੇ ਨਹੀਂ ਹੁੰਦੇ। ਸੱਚ ਪੁਰਾਣਾ ਨਾ ਥੀਏ, ਨਾਮ ਨਾ ਮੈਲਾ ਹੋਏ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਉਹ ਨਿਤ ਨਵਾਂ ਹੈ, ਹਮੇਸ਼ਾ ਨਵਾਂ। ਤੋ ਮੈਂ ਅਰਜ਼ ਕਰ ਰਿਹਾ ਸੀ, ਉਸ ਦੀ ਪ੍ਰਾਪਤੀ ਅੱਜ ਹੋ ਸਕਦੀ ਹੈ, ਹੁਣੇ ਹੀ ਹੋ ਸਕਦੀ ਹੈ, ਜੇ ਮਨ ਨੂੰ ਮਛਰਾਉਣ ਵਾਲੀਆਂ ਵਾਸਨਾਵਾਂ ਨੂੰ ਰੋਕ ਦੇਈਏ। ਆਜ ਮਿਲਾਵਾ ਸ਼ੇਖ ਫਰੀਦ ਕਾਕਮ ਕੂੰਜਣੀਆਂ ਮਨੋਂ ਮਚਿੰਦੜੀਆਂ। ਐਸਾ ਨਾ ਸਮਝ ਲੈਣਾ ਅਗਲੇ ਜਨਮ ਵਿੱਚ ਕਿਧਰੇ ਗੱਲ ਬਣੇਗੀ, ਹੋਰ ਅਗਲੇ ਜਨਮ ਵਿੱਚ ਬਣੇਗੀ। ਤੇ ਇਸ ਤਰ੍ਹਾਂ ਨਿਰਾਸ਼ਾਵਾਦੀ ਨਹੀਂ ਬਣਨਾ, ਆਸਾਵਾਦੀ।
ਔਰ ਇਸ ਤਰ੍ਹਾਂ ਦੀਆਂ ਉਧਾਰ ਗੱਲਾਂ ਆਖੀਆਂ ਵੀ ਬਹੁਤ ਜਾਂਦੀਆਂ ਨੇ ਵੀ ਅੱਜ ਕਰੋ ਤੇ ਅਗਲੇ ਜਨਮ ਵਿੱਚ ਫਲ ਮਿਲੇਗਾ। ਇਹ ਜ਼ਿੰਦਗੀ ਰੋਂਦਿਆਂ ਪਿੱਟਦਿਆਂ ਲੰਘ ਜਾਏ ਤੇ ਅਗਲੇ ਜਨਮ ਵਿੱਚ ਫਲ ਮਿਲੇ, ਇਸ ਤਰ੍ਹਾਂ ਦੀ ਬੰਦਗੀ ਨੂੰ ਕਰਨਾ ਵੀ ਕੀ ਹੈ? ਮੂਏ ਹੋਏ ਜੋ ਮੁਕਤ ਦੇਓਗੇ, ਮੁਕਤ ਨਾ ਜਾਣੇ ਕੋਇਲਾ। ਮਰ ਕੇ ਜਿਹੜੀ ਤੂੰ ਮੁਕਤੀ ਦੇਣੀ ਹੈ ਉਹ ਕਿਸ ਨੇ ਵੇਖੀ ਹੈ? ਇਹ ਜ਼ਿੰਦਗੀ ਰੋਂਦਿਆਂ ਲੰਘ ਜਾਏ। ਔਰ ਜੋ ਜੀਵਨ ਮੁਕਤ ਨਹੀਂ ਹੋਇਆ, ਜਿਸ ਨੂੰ ਇਸ ਜੀਵਨ ਦੇ ਚ ਰਸ ਨਹੀਂ ਮਿਲਿਆ, ਮਰ ਕੇ ਕੋਈ ਨਹੀਂ ਮੁਕਤ ਹੋਣ ਲੱਗਾ। ਇਤਨੀ ਮੈਂ ਅਰਜ਼ ਕਰ ਰਿਹਾ, ਭਟਕੇਗਾ, ਹੋਰ ਧੱਕੇ ਖਾਏਗਾ। ਇਹ ਜੀਵਨ ਮੁਕੰਮਲ ਨਹੀਂ ਹੋਇਆ, ਇਹ ਜੀਵਨ ਪੂਰਾ ਨਹੀਂ ਹੋਇਆ, ਮਰ ਕੇ ਕੋਈ ਪੂਰਾ ਨਹੀਂ ਹੁੰਦਾ। ਇਹ ਗੱਲ ਵੱਖਰੀ ਹੈ ਕਿ ਮੁਰਦੇ ਨੂੰ ਅਸੀਂ ਕਹਿ ਦਿੰਦੇ ਹਾਂ ਪੂਰਾ ਹੋ ਗਿਆ, ਕਤਈ ਨਹੀਂ ਪੂਰਾ ਹੁੰਦਾ, ਜੀਵਦਿਆਂ ਜੀ ਪੂਰਾ ਹੋਣਾ ਪਏਗਾ। ਤੋ ਜੀਵਦਿਆਂ ਜੀ ਮਨੁੱਖ ਪੂਰਾ ਹੋ ਸਕੇ, ਯਾਤਰਾ ਕਿੱਥੋਂ ਆਰੰਭ ਕਰੀਏ, ਕਿਵੇਂ ਆਰੰਭ ਕਰੀਏ? ਤੋ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੁਰੂ ਗ੍ਰੰਥ ਸਾਹਿਬ ਜੀ।